ਇਹ ਤਾਂ ਬੰਦੇ ਆ ਜੀ ਇੱਕ ਤਾਂ ਮੈਂ ਸਾਰਿਆਂ ਨੂੰ ਕਹਿਣਾ ਚਾਹਣਾ ਯਾਰ ਇਹ ਆਪਦੀ ਸਰਕਾਰ ਆਉਂਦੀ ਨਾ ਆ ਸਾਰਾ ਕੰਕਰੀਟ ਦਾ ਬੰਦ ਬਣਾਵਾਂਗੇ ਸਾਰੇ ਦਰਿਆ ਦੇ ਬੋਲੇ ਗੈਰ ਰੱਬ ਦਾ ਅਗਰ ਪੱਕਾ ਹੀ ਕਰਾਂਗੇ ਤਾਂ ਉੱਪਰ ਲਾਜ ਇੱਕ ਕੋਈ ਗੰਦਾ ਪਾਣੀ ਇੱਕ ਬੂੰਦ ਵੀ ਦਰਿਆਵਾਂ ਚ ਨਹੀਂ ਜਾਉਂਦੀ ਪਰ ਅੱਜ ਇਤੋਂ ਹੀ ਸਾਰੇ ਪਾਣੀ ਆ ਜੀ ਇਹ ਇਤੋਂ ਹੀ ਪਾਣੀ ਜਿਹੜੇ ਨਾਲ ਤੁਸੀਂ ਕਿਹਾ ਕਰੋ ਜੀ ਆਉਣੀ ਆ ਜੀ ਹੋਰ ਕਿਸ ਚੀਜ਼ ਦੀ ਲੋੜ ਹੈ ਯਾਰ ਬੇਨਤੀ ਹੋ ਰਹੀ ਹੈ ਪ੍ਰਧਾਨ ਸਾਹਿਬ ਅਸੀਂ ਪਹਿਲਾਂ ਇਲਾਕਾ ਨੂੰ ਵਾਸ਼ੀਨ ਵੀ ਕੀਤੀ ਸੀ ਜੀ ਨਾਲ ਬਿਲਕੁਲ ਜਿੱਥੇ ਆਪਾਂ ਖੜੇ ਆ ਬਿਲਕੁਲ ਸੀਵਰੇਜ ਦਾ ਪਾਣੀ ਜੀ ਲਿਆ ਕੇ ਇਤੋਂ ਹੀ ਲਿਆ ਕੇ ਇੱਥੇ ਦਰਿਆ 'ਚ ਡੰਪ ਕਰਨਾ ਚਾਹੁੰਦੇ ਆ ਜੀ ਕਿ ਸਾਡ 1.5 ਸਤੋਂ ਲੜਾਈ ਲੜ ਰਹੇ ਆ ਜੀ ਪਾਣੀ ਨਹੀਂ ਦਰਿਆਤ ਦੀ ਦਰਿਆਤ ਦੀ ਟ੍ਰੀਟਮੈਂਟ ਕਰਕੇ ਕਹਿੰਦੇ ਸੀ ਦਰਿਆਤ ਚ ਪਾਣੀ ਨਹੀਂ ਪੈਣਾ ਸਾਡੇ ਦੋਨੇ ਪਿੰਡ ਜਿਹੜੇ ਆ ਉਹ ਜ਼ੀਰੋ ਹੋ ਜਾਣੇ ਆ ਗੁਰੂ ਘਰ ਦੇ ਨਾਲ ਦੀ ਛੜਤਾਂ ਲਈ ਪਾਣੀ ਆਉਣਾ ਪਟਕੇ ਸਾਰਾ ਵਹਿ ਜਾਣਾ ਜਿਹੜਾ ਟ੍ਰੀਟਮੈਂਟ ਦਾ ਪਾਣੀ ਤੇ ਖੇਤਾਂ ਦੇ ਨਾਲ ਹਾਂ ਉਹ ਆਪਣੇ ਹਲਕਾ ਢਿਓ ਆਪਣੇ ਪਾਣੀ ਸਾਹਮਣੇ ਸਾਡੇ ਪਿੰਡ ਵਿੱਚ ਦੀ ਪਾਣੀ ਲਿਆ ਕੇ ਇੱਕ ਦਰਿਆਤ ਚ ਨਾ ਜੋ ਵੀ ਆਪਣਾ ਉਧਰੋਂ ਯਾਰ ਤੁਸੀਂ ਸਾਰੇ ਤਕੜਿਓ ਜਿੰਨੀ ਤੁਸੀਂ ਸਾਰੀ ਮੰਨਲਾ ਦਾ ਸੰਗਤ ਨੇ ਤੁਹਾਨੂੰ ਤੁਸੀਂ ਯਾਰ ਜਿਹੜਾ ਇੰਨੀ ਦੇਨ ਰਾਤ ਕਰਕੇ ਤੁਸੀਂ ਸਾਰਾ ਬਚਾ ਲਿਆ ਬਹੁਰੇ ਦਿਨਾਂ ਤੱਕ ਇੱਥੇ ਹੀ ਮੂਤਨੇ ਤੋਂ ਹੁਣ ਇੱਥੇ ਕਿਸੇ ਚੀਜ਼ ਦੀ ਲੋੜ ਹੋਏ ਤਾਂ ਮੈਨੂੰ ਦੱਸੋ ਹਾਂ ਜੀ ਮਿੱਟੀ ਪਾਉਣੀ ਆ ਜੀ ਅਸੀਂ ਜੀ ਸਾਹਿਬ ਤੇ ਇਧਰ ਪੱਥਰ ਆ ਇਹ ਟੁਕਰਾਂ ਤੇ ਜੀ ਜੀ ਕੀ ਨੀਵਾਂ ਵਾਲੇ ਸਪਾਸਾ ਆਪਣੇ ਸਾਡੇ ਪੱਥਰ ਤੇ ਸਾਡੀ ਮਿੱਟੀ ਜੀ ਹਾਂ ਹਾਂ ਇਹ ਲਈ ਅੱਛਾ ਤੋਂ ਇਹ ਡੀਜ਼ਲ ਚਾਹੀਦਾ ਤਾਂ ਡੀਜ਼ਲ ਸਾਹਿਬ ਦੀ ਮਿੱਟੀ ਦਿੱਤਾ ਸਾਨੂੰ ਸਾਨੂੰ ਮਿੱਟੀ ਲਈ ਤੇ ਪੱਥਰ ਲਈ ਜੋ ਵੀ ਤੁਸੀਂ ਈਲ ਹੋਦਾ ਜੇ ਉਧਰ ਕੁਪਰਾ ਸੀਗਾ ਮਿਲਿਤ ਕਰਾਈਦਾ ਡੀਜ਼ਲ ਤੁਹਾਡੇ ਕੋਲ ਕਿੰਨਾ ਹਜ਼ਾਰ ਲੀਟਰ ਤੱਕ ਲੈ ਕੇ ਆਏ ਆ ਕਿੰਨਾ ਚਾਹੀਦਾ ਯਾਰ ਦੱਸੋ ਪੰਜ ਨਹੀਂ ਕਰ ਦਿਓ ਜੀ ਹਾਂਜੀ ਤਿੰਨ ਯਾਰ ਕਰ ਦਿਓ ਟੋਟਲ 2000 ਰੁਪਏ ਦੇ ਦਿਓ ਜੀ ਹਾਂਜੀ ਤੇ ਉਹ 1500 ਅਸੀਂ ਮੀਓ ਵਾਲ ਨੂੰ ਦੇ ਰਿਹਾ ਕਿ 1500 ਆਟਾ ਹੋ ਗਿਆ ਤੇ ਬਾਕੀ ਜੀ ਸਾਨੂੰ ਮਿੱਟੀ ਅਸੀਂ ਜਿੱਦਾਂ ਲਾਵਾਂਗੇ ਤੁਸੀਂ ਉਸ ਲੈ ਲੈਣ ਲੈਣ ਬਲੇ ਤੇ ਅੰਦਰ ਆਜੂ ਕਾਪੜਾ ਵੇਚ ਇੱਕ ਤਾਂ ਐ ਕਰ ਦਿਓ ਹਾਂਜੀ ਮੈਂ 3000 ਲੀਟਰ ਡੀਜ਼ਲ ਦੇ ਦੇਣੇ ਆ ਤੁਹਾਨੂੰ ਠੀਕ ਹੈ ਆ ਜਰਾ ਸਾਹਿਬ 2 ਲੱਖ ਰੁਪਿਆ ਹੁਣ ਲੈ ਲਓ ਇਹਨਾਂ ਨੂੰ ਆ ਲੈ ਲਓ ਬੋਲੇ ਹੋਰ ਵੀ ਲੋੜ ਪਏ 15 ਸਾਲ ਟੈਨਸ਼ਨ ਕਰ ਦਿਓ ਤੇ ਮੈਂ ਨਾਲ ਦਾ ਨਾ ਭੇਜਦਾ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਕੋਈ ਗੱਲ ਨਹੀਂ ਧੰਨਵਾਦ ਜੀ ਇਹ ਨਹੀਂ ਆਪਣਾ ਫਰਜ਼ ਹੈ ਆਪਾਂ ਜਦ ਸਾਰੇ ਇਕੱਠੇ ਭਰਾਵਾਂ ਵਾਂਗੂ ਨਹੀਂ ਕੰਮ ਕਰਾਂਗੇ ਤਾਂ ਕਿਵੇਂ ਹੋਊਗਾ ਬਸ ਮਾਣ ਦਰਦੇ ਹੀ ਮਾਣਾ ਜੀ ਤਾਂ ਤਾਂ ਕਰਾ ਦੇ ਨੀ ਯਾਰ ਆਪਾਂ ਦੱਸਿਆ ਕੀ ਹੈ ਬਹੁਤ ਉਫਰ ਤੁਹਾਡੇ ਟਾਈਮ ਦੇ ਹੋਏ ਆ ਜੀ ਇੱਥੇ 15 ਲੱਗਾ ਜਦੋਂ ਦਾ ਇੱਥੇ ਨਾ ਸਾਰਾ ਉਦੋਂ ਦਾ ਇਹ ਹੋਇਆ ਹੈ ਉਦੋਂ ਮੁੜ ਕੇ ਕਿਸੇ ਨੇ ਬਾਤ ਨਹੀਂ ਪੁੱਛੀ ਇਹ ਬੰਦ ਕੇ ਕਹਿੰਦੇ ਜੀ ਆਹ ਦਮਾ ਗਿਆ ਦਮ ਦੇਖੋ ਜਾਂਦਾ ਨਹੀਂ ਆ ਤੁਸੀਂ ਆ ਜਿਹੜੇ ਦੇਖੇ ਜੰਨੇ ਆ ਕਹਿੰਦੇ ਨਹੀਂ ਦੇਖੇ ਜੰਨੇ ਆ ਜੀ ਅੱਛ ਆਪਾਂ ਜੁਣਾ ਮਰਨਾ ਇੱਥੇ ਤੇ ਆਪਣਾ ਕਾਰਨ ਤੇ ਵੱਡੇ ਬਾਦਲ ਸਾਹਿਬ ਨੇ ਸਾਰੀ ਜ਼ਿੰਦਗੀ ਇਸ ਕੰਮ ਜਲਾਈ ਹੈ ਸੇਵਾਜ ਤੇ ਮੈਂ ਵੀ ਆਪਣੀ ਪੂਰੀ ਜ਼ਿੰਦਗੀ ਇਸ ਕੰਮ ਤੋਂ ਤੇ ਅੱਜ ਕਰਕੇ ਕੋਈ ਅਸੀਂ ਤਾਂ ਦਿਲੋਂ ਸੇਵਾ ਕਰਦੇ ਲੱਗੇ ਆ ਤੇ ਮੈਂ ਤਾਂ ਹੋਰ ਵੀ ਸਾਰਿਆਂ ਨੂੰ ਕਹਿਣਾ ਜਿਹਦੇ ਕੋਲੇ ਜੋ ਕੁਝ ਵੀ ਹੈ ਆ ਸੇਵਾ ਹੈ ਕਿਉਂਕਿ ਲੋਕੀ ਬਹੁਤ ਦੁਖੀ ਹੈ ਜੈ ਜੀ ਹਾਲਾਤ ਮੈਂ ਦੇਖੀ ਹੈ ਮੈਂ ਤਾਂ ਧਾਨਕੋੜ ਤੋਂ ਲੈ ਕੇ ਸਾਰ ਜਗ੍ਹਾ ਤੇ ਜਾ ਕੇ ਇਸ ਸਾਲ ਕੱਟਣਾ ਮੁਸ਼ਕਲ ਹੋਇਆ ਜੀ ਬਹੁਤ ਜਿਹੜਾ ਸਾਹ ਰਹਿੰਦਾ ਹੈ ਕਹਿੰਦਾ ਬਹੁਤ ਸਾਨੂੰ ਮੁਸ਼ਕਲ ਹੋਇਆ ਹੈ 就了红包。